ਇਹਨਾਂ ਦੀ ਸਰਕਾਰ ਦੇ ਵਿੱਚ, ਇਹਨਾਂ ਦੇ ਰਾਜ ਦੇ ਵਿੱਚ ਗੁਰੂ ਸਾਹਿਬ ਦੇ ਜਿਹੜੇ ਅੰਗ ਸੀ, ਉਹ ਸਾਡਾ ਇਸ਼ਟ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਹਨੂੰ ਸਾਰੀ ਲੁਕਾਈ ਸਿਰ ਝੁਕਾਉਂਦੀ ਆ, ਉਹਨਾਂ ਦੀ ਬੇਅਦਬੀ ਇਹਨਾਂ ਦੇ ਰਾਜ ਦੇ ਵਿੱਚ ਹੋਈ। ਗਲੀਆਂ ਨਾਲੀਆਂ ਦੇ ਵਿੱਚ ਗੁਰੂ ਸਾਹਿਬ ਦੇ ਕੱਲੇ ਕੱਲੇ ਅੰਗ ਰੋਲੇ ਗਏ। ਜਿਵੇਂ ਉਹ ਰੁਲੇ ਨੇ, ਇਸੇ ਤਰ੍ਹਾਂ ਹੁਣ ਇਹ ਰੁਲਣਗੇ। ਹਜੇ ਤਾਂ ਸੁਖਬੀਰ ਸਿੰਘ ਕੁਛ ਨਹੀਂ ਹੋਇਆ, ਇਦੂੰ ਵੱਧ ਤੁਹਾਡੇ ਤੇ ਮਾੜੇ ਟਾਈਮ ਆਉਣਗੇ। ਤੁਹਾਡਾ ਬੁਰਾ ਹਾਲ ਦੇਖੀਂ ਕੀ ਹੋਣਾ ਸਾਰਿਆਂ ਦਾ, ਚਾਹੇ ਬਾਗੀ ਧੜਾ ਕੋਈ ਆ। ਇਹਨਾਂ ਨੂੰ ਲੋਕਾਂ ਨੂੰ ਜਿਹੜਾ ਹੁਣ ਸਭ ਦੇ ਸ਼ੀਸ਼ਾ ਸਾਹਮਣੇ ਆ ਗਿਆ, ਸਭ ਲੋਕਾਂ ਨੂੰ ਪਤਾ ਲੱਗ ਗਿਆ ਵੀ ਇਹਨਾਂ ਨੇ ਜੋ ਕੁਝ ਕੀਤਾ, ਇਹਨਾਂ ਦੀ ਸਰਕਾਰ ਦੇ ਵਿੱਚ ਹੋਈਆਂ, ਇਹਨਾਂ ਨੇ ਮਨਮਾਨੀਆਂ ਕੀਤੀਆਂ, ਦੀ ਪਿੱਠ ਦੇ ਵਿੱਚ ਵੱਡੇ ਛੁਰੇ ਮਾਰੇ ਨੇ। ਸਾਡੇ ਰਾਜ ਦੇ ਵਿੱਚ ਗੁਰੂ ਸਾਹਿਬ ਦੇ ਸਾਡੇ ਅੱਖਾਂ ਦੇ ਸਾਹਮਣੇ ਕੋਈ ਬੇਅਦਬੀ ਕਰ ਜੇ, ਉਹਨਾਂ ਦੇ ਅੰਗ ਗਲੀਆਂ ਦੇ ਵਿੱਚ ਰੁਲਦੇ, ਫਿਰ ਲੱਖ ਲਾਹਨਤ ਆ ਸਾਡੇ ਪੰਥ ਕਹਾਉਣ ਦਾ। ਜੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਆਜ਼ਾਦ ਹੁੰਦਾ, ਜਿਵੇਂ ਹੁਣ ਇਹਨਾਂ ਨੇ ਗਲਤੀ ਮੰਨੀ ਆ, ਇਹਨਾਂ ਦੇ ਗਲ 'ਚ ਸੰਗਲ ਪੈਂਦੇ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਂਦੀ। ਵੀ ਤੁਹਾਡਾ ਰਾਜ ਹੋਵੇ, ਗੁਰੂ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਹੋਣ, ਤੁਸੀਂ ਨੇ ਆਹ ਕਰਤੂਤਾਂ ਕਰੀਆਂ ਨੇ, ਨਾਲੀਆਂ ਗਲੀਆਂ ਦੇ ਵਿੱਚ ਇਹਨਾਂ ਨੇ ਅੰਗ ਖਿਲਾਰਤੇ ਹੁਣ ਇਹਨਾਂ ਦੇ ਰਾਜ ਦੇ ਵਿੱਚ ਹਜੇ ਸਿੱਖੀ ਦੇ ਲਾਇਕ ਨੇ? ਇਹਨਾਂ ਨੂੰ ਤਾਂ ਪੰਥ ਚੋਂ ਕੱਢ ਦੇਣਾ ਚਾਹੀਦਾ, ਸੇਕ ਦੇਣਾ ਚਾਹੀਦਾ ਸੀ। ਗਰਮ ਕੜਾਹੇ ਦੇ ਵਿੱਚ ਸਿੱਟੇ ਤੇ ਮਸੰਦ। ਜੇ ਜਥੇਦਾਰ ਚੰਗੇ ਹੁੰਦੇ ਨੇ, ਇਹਨਾਂ ਨੇ ਗਰਮ ਕੜਾਹਾ ਕਰਾ ਕੇ ਉੱਥੇ ਤੇਲ ਦੇ ਵਿੱਚ ਸਿੱਟਦਾ ਇਹਨਾਂ ਨੂੰ।
ਕਿਹਨੂੰ?
ਜਿਹੜੇ ਜਿਨ੍ਹਾਂ ਨੇ ਬੇਅਦਬੀ ਕਰਾਈ ਹੈ ਬਾਦਲ ਕੇ ਵਾਲੇ ਨੂੰ, ਹੋਰ ਕੀ।
ਅੱਛਾ, ਬੀਤੇ ਦਿਨੀਂ ਸੁਖਬੀਰ ਬਾਦਲ ਦੇ ਖਿਲਾਫ ਪੰਜ ਛੇ ਸਵਾਲ ਜਿਹੜੇ ਰੱਖ ਕੇ ਗਏ ਸੀ ਚੰਦੂਮਾਜਰਾ, ਬੀਬੀ ਜਗੀਰ ਕੌਰ ਹੋਰ, ਕਿ ਅਕਾਲ ਤਖਤ ਸਾਹਿਬ ਨੂੰ ਜਾਂ ਫਿਰ ਐਸਜੀਪੀਸੀ ਨੂੰ ਸਵਾਲ ਪੁੱਛਣੇ ਚਾਹੀਦੇ ਨੇ, ਸੁਖਬੀਰ ਬਾਦਲ ਨੂੰ ਬੁਲਾ ਕੇ ਤਲਬ ਕਰਨਾ ਚਾਹੀਦਾ। ਸੁਖਬੀਰ ਬਾਦਲ ਤਲਬ ਵੀ ਹੋਏ, ਪਰ ਉਹ ਕਹਿੰਦੇ ਲਿਖਤੀ ਲਿਫਾਫੇ ਦੇ ਵਿੱਚ ਆਣ ਕੇ ਆਪਣਾ ਜਵਾਬ ਦੇ ਗਏ। ਤਾਂ ਲੱਗਦਾ ਕਿ ਕੋਈ ਕਾਰਵਾਈ ਹੋ ਸਕਦੀ ਹੈ ਸੁਖਬੀਰ ਬਾਦਲ ਦੇ ਖਿਲਾਫ?
ਮੈਂ ਤਾਂ ਕਹਿੰਦਾ ਇਹਨਾਂ ਦਾ ਨਾਂ ਲਿਆ ਹੀ ਨਾ ਕਰੋ, ਇਹਨਾਂ ਦਾ ਜ਼ਿਕਰ ਹੀ ਨਾ ਛੇੜਿਆ ਕਰੋ। ਜਿਹੜਾ ਬੰਦੇ ਖਤਮ ਨੇ, ਜਿਨ੍ਹਾਂ ਦੀਆਂ ਕਹਾਣੀਆਂ ਖਤਮ ਨੇ, ਜਿਹੜੇ ਗੁਰੂ ਤੋਂ ਭਗੌੜੇ ਨੇ, ਜਿਹੜੇ ਗੁਰੂ ਦੀ ਜਿਨ੍ਹਾਂ ਨੂੰ ਮਾਰ ਪੈ ਗਈ ਆ, ਸਾਰਾ ਕੁਝ ਤੁਹਾਡੇ ਸਾਹਮਣੇ ਹੋਇਆ। ਹਜੇ ਵੀ ਦੇਖੋ 2015
ਕਹਿੰਦੇ ਪੰਥ ਅਸੀਂ ਬਚਾਉਣਾ, ਅਕਾਲੀ ਦਲ ਕਹਿ ਰਿਹਾ ਕਿ ਸੁਖਬੀਰ ਬਾਦਲ ਤੋਂ ਬਿਨਾਂ ਕੋਈ ਪੰਥ
ਅਕਾਲੀ ਦਲ ਹੈ ਇਹ? ਜੇ ਅਕਾਲੀ ਦਲ ਹੁੰਦਾ ਫਿਰ ਆਹ ਕੰਮ ਸੀ ਇਹਨਾਂ ਨੇ ਕਰਨੇ? ਇਹ ਤਾਂ ਅਖੌਤੀ ਅਕਾਲੀ ਦਲ ਬਣ ਕੇ ਰਹਿ ਗਿਆ। ਬਾਦਲ ਦਲ ਕੱਲਾ ਪਰਿਵਾਰਕ ਬਾਦਲ ਰਹਿ ਗਿਆ। 2015 ਦੇ ਵਿੱਚ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਬੁਰਜ ਜਵਾਹਰ ਸਿੰਘ ਵਾਲਾ ਤੋਂ ਚੋਰੀ ਹੋਏ ਨੇ, ਉਸ ਟਾਈਮ ਪ੍ਰੇਮੀਆਂ ਨੇ, ਡੇਰਾ ਪ੍ਰੇਮੀਆਂ ਨੇ ਚੋਰੀ ਕੀਤੇ ਉੱਥੋਂ, ਤੇ ਉਹਨਾਂ ਨੇ ਬਕਾਇਦਾ ਬਰਗਾੜੀ ਦੀਆਂ ਕੰਧਾਂ ਦੇ ਉੱਤੇ ਲਿਖ ਕੇ ਲਾਤਾ ਵੀ ਤੁਹਾਡਾ ਗੁਰੂ ਸਾਡੇ ਕੋਲ ਆ, ਸਿੱਖੋ, ਜੇ ਤੁਹਾਡੇ ਦੇ ਵਿੱਚ ਦਮ ਆ ਤੁਸੀਂ ਸਾਥੋਂ ਬਰਾਮਦ ਕਰਾ ਲਓ। ਉਸ ਟਾਈਮ ਬਾਦਲ ਦੀ ਸਰਕਾਰ ਸੀ, ਬਾਦਲ ਮੁੱਖ ਮੰਤਰੀ ਸੀ, ਇਹ ਛੋਟਾ ਮੁੱਖ ਮੰਤਰੀ, ਗ੍ਰਹਿ ਮੰਤਰੀ ਇਹ ਸੀਗਾ, ਸਾਰਾ ਕੁਝ ਸੀਗਾ ਜਿਹੜਾ ਹੁਣ ਮੌਜੂਦ ਬਾਦਲ ਤੁਰਿਆ ਫਿਰਦਾ। ਤੇ ਉਸ ਟਾਈਮ ਇਹਨਾਂ ਨੇ ਕੋਈ ਕਾਰਵਾਈ ਨਹੀਂ ਕਰੀ, ਉਹਨਾਂ ਦਾ ਸਾਥ ਦਿੱਤਾ। ਤੇ ਉਸ ਟਾਈਮ ਜਿਹੜੇ ਸਿੰਘਾਂ ਨੇ ਉੱਥੇ ਬੈਠ ਕੇ ਮੋਰਚਾ ਲਾਇਆ, ਇਨਸਾਫ ਦੀ ਮੰਗ ਕੀਤੀ, ਬਹਿਬਲ ਕਾਂਡ ਇਹਨਾਂ ਨੇ ਕੀਤਾ, ਉੱਥੇ ਦੋ ਸਿੰਘਾਂ ਨੂੰ ਗੋਲੀਆਂ ਮਾਰ ਕੇ ਸ਼ਹੀਦ ਕੀਤਾ ਗਿਆ। ਕੋਟਕਪੂਰੇ ਦੇ ਵਿੱਚ ਇਹਨਾਂ ਜਿੰਨੇ ਵੀ ਉੱਥੇ ਸੰਗਤ ਬੈਠੀ, ਗੰਦੇ ਪਾਣੀ ਦੀਆਂ ਬੁਛਾੜਾਂ ਮਾਰੀਆਂ ਗਈਆਂ, ਉੱਥੇ ਲਾਠੀ ਚਾਰਜ ਕੀਤਾ, ਉੱਥੇ ਉਹਦੇ ਪਰਚੇ ਪਾਏ, ਬਹੁਤ ਸਾਰੇ ਸਿੰਘਾਂ ਨੂੰ ਜ਼ਖਮੀ ਕੀਤਾ, ਆਹ ਕੁਛ ਕੀਤਾ ਇਹਨਾਂ ਨੇ। ਤੇ ਉਦੋਂ ਤਾਂ ਕਹਿੰਦੇ ਸੀ ਅਸੀਂ ਸਾਡੀ ਸਰਕਾਰ ਆ, ਅਸੀਂ ਕੋਈ ਗੁਨਾਹ ਨਹੀਂ ਕੀਤਾ ਤੇ ਤੁਸੀਂ ਤਾਂ ਸਾਨੂੰ ਝੂਠ ਬੋਲ ਕੇ ਇਲਜ਼ਾਮ ਲਾਓ। ਜਿਹੜੇ ਦੋਸ਼ੀ ਨੇ ਅਸੀਂ ਫੜ ਲਏ, ਰੁਪਿੰਦਰ ਤੇ ਉਹ ਮੁੰਡਾ ਦੂਜਾ, ਉਹ ਪੰਜ ਗਰਾਈਆਂ ਵਾਲਾ, ਕੁੱਟ-ਕੁੱਟ ਕੇ ਉਹਨਾਂ ਦੇ ਜਿਹੜਾ ਹੈਗਾ ਸਰੀਰ ਗਾਲ ਤੇ, ਤੇ ਮੁੜ ਕੇ ਬਹੁਤ ਕੁਛ ਇਹਨਾਂ ਨੇ ਕਰਿਆ। ਉਦੋਂ ਤਾਂ ਸੱਚੇ ਬਣਦੇ ਸੀ ਤੇ ਹੁਣ ਉਹੀ ਇਹਨਾਂ ਕੋਲੇ ਤਾਕਤ ਸੀ ਉਸ ਟਾਈਮ। ਉਦੋਂ ਭਾਈਵਾਲੀ ਇਹਨਾਂ ਦੀ ਸੈਂਟਰ ਦੇ ਨਾਲ ਵੀ ਸੀਗੀ। ਉਦੋਂ ਉਹਨਾਂ ਨੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ। ਜਿਹੜੇ ਸਿੱਖ ਅਸੀਂ ਉੱਥੇ ਬੈਠੇ ਇਨਸਾਫ ਮੰਗ ਰਹੇ ਸੀਗੇ, ਸਾਨੂੰ ਇਹ ਝੂਠਾ ਦੱਸ ਰਹੇ ਸੀਗੇ ਵੀ ਇਹ ਗਲਤ ਨੇ, ਅਸੀਂ ਸੱਚੇ ਹਾਂ, ਇਹ ਤਾਂ ਸਾਡੇ ਤੇ ਐਵੇਂ ਵਾਧੂ ਇਲਜ਼ਾਮ ਲਾ ਰਹੇ। ਅੱਜ ਉਹੀ ਬੰਦੇ ਆਪਦੇ ਜ਼ੁਬਾਨ ਦੇ ਨਾਲ ਕੀ ਲਿਖਤੀ ਰੂਪ ਦੇ ਵਿੱਚ ਮੰਨ ਰਹੇ ਨੇ ਵੀ ਹਾਂ, ਸਾਥੋਂ ਗਲਤੀਆਂ ਹੋਈਆਂ ਨੇ, ਸਾਡੀ ਸਰਕਾਰ ਵੇਲੇ ਅਸੀਂ ਇਨਸਾਫ ਨਹੀਂ ਦੇ ਸਕਦੇ। ਸਾਰਾ ਕੁਝ ਉਹਨਾਂ ਨੇ ਲਿਖਤੀ ਮੰਨ ਲਿਆ। ਸੌਦਾ ਸਾਧ ਨੂੰ ਮਾਫੀ ਦੇਣੀ, ਹੁਕਮਨਾਮਾ ਜਾਰੀ ਕਰਨਾ, ਸ਼੍ਰੋਮਣੀ ਕਮੇਟੀ ਨੇ 90 ਲੱਖ ਰੁਪਈਆ ਉਹਨਾਂ ਇਸ਼ਤਿਹਾਰਾਂ ਤੇ ਲੋਕਾਂ ਦੇ ਵਿੱਚ ਵੰਡਣਾ ਵੀ ਇਹ ਹਾਂ ਮਾਫੀ ਆ ਜੀ, ਅਸੀਂ ਸਾਰੇ ਖੁਸ਼ ਹਾਂ ਇਹਦੇ ਨਾਲ। ਤਖਤਾਂ ਦੇ ਜਿਹੜੇ ਜਥੇਦਾਰ ਅਖੌਤੀ ਉੱਥੇ ਗੁਰਬਚਨੇ ਜਥੇਦਾਰ ਨਹੀਂ, ਮੈਂ ਉਹਨੂੰ ਉਹਨਾਂ ਦਾ ਬੁੱਚੜ ਗੁਰਬਚਨਾ ਵੱਡਾ ਜਥੇਦਾਰ ਬਣਾਇਆ ਹੋਇਆ ਸੀ ਉਸ ਟਾਈਮ, ਉਹ ਬੁੱਚੜ ਹੀ ਨੇ ਸਾਰੇ, ਅਸੀਂ ਨਹੀਂ ਉਹਨਾਂ ਨੂੰ ਜਥੇਦਾਰ ਮੰਨਦੇ।
ਲੈ ਦੋਸ਼ੀ ਬਰਾਬਰ ਦੇ ਉਹ ਵੀ ਨੇ ਫਿਰ।
ਬਿਲਕੁਲ ਦੋਸ਼ੀ ਨੇ, ਜਿਹੜੇ ਇੱਕ ਬੰਦੇ ਦੇ ਦਬਾਅ ਥੱਲੇ ਆ ਕੇ ਗੁੰਮਰਾਹ ਤਖਤ ਤੇ ਬੈਠ ਕੇ ਆਪ ਹੁਦਰੀਆਂ ਕਰਨ, ਉਹ ਬੁੱਚੜ ਹੀ ਹੋ ਸਕਦੇ ਨੇ, ਹੋਰ ਕੀ ਉਹ ਜਥੇਦਾਰ ਨੇ ਉਹ? ਅਸੀਂ ਕਿੱਥੇ ਉਹਨਾਂ ਨੂੰ ਜਥੇਦਾਰ ਮੰਨ ਲਈਏ? ਤੇ ਇਸ ਕਰਕੇ ਉਹਨਾਂ ਨੇ ਹੁਕਮਨਾਮਾ ਜਿਹੜਾ ਉੱਥੋਂ ਜਾਰੀ ਕੀਤਾ, ਜਥੇਦਾਰੀ ਅਕਾਲ ਤਖਤ ਸਾਹਿਬ ਦੀਆਂ ਧੱਜੀਆਂ ਗੁਰਮਰਜ਼ਾਦਾਂ ਦੀਆਂ ਉਡਾਈਆਂ, ਉਹ ਸਾਰਾ ਕੁਝ ਹੁਣ ਸਾਫ਼ ਆਪਦੇ ਹੱਥਾਂ ਨਾਲ ਲਿਖ ਕੇ ਦੇ ਕੇ ਆਏ ਨੇ ਉੱਥੇ।
ਪਰ ਸੁਖਬੀਰ ਬਾਦਲ ਇਹ ਕਹਿ ਰਿਹਾ ਕਿ ਜੇ ਅਸੀਂ ਕੁਝ ਗਲਤ ਕੀਤਾ, ਜਦ ਅਸੀਂ ਦੋਸ਼ੀ ਸੀ, ਕਾਂਗਰਸ ਦੀ ਸਰਕਾਰ ਚਲੀ ਗਈ, ਕੈਪਟਨ ਅਮਰਿੰਦਰ ਸਿੰਘ ਆ ਕੇ ਚਲਾ ਗਿਆ, ਚੰਨੀ ਆ ਕੇ ਚਲਾ ਗਿਆ, ਹੁਣ ਭਗਵੰਤ ਮਾਨ ਨੂੰ ਵੀ 2.5-3 ਸਾਲ ਹੋ ਗਏ ਆਏ ਹੋਏ ਨੇ। ਕਹਿੰਦੇ ਜੇ ਕੋਈ ਅਸੀਂ ਕਸੂਰਵਾਰ ਹਾਂ, ਕਾਰਵਾਈ ਕਰੋ ਸਾਡੇ ਖਿਲਾਫ, ਜੇ ਕੋਈ ਸਬੂਤ ਹੀ ਨਹੀਂ ਹੈ, ਜਾਣਬੁੱਝ ਕੇ ਸਾਡੀ ਪਾਰਟੀ, ਪੰਥਕ ਪਾਰਟੀ ਨੂੰ ਬਦਨਾਮ ਕਰਨ 'ਚ ਲੱਗੇ ਹੋਏ ਤੁਸੀਂ ਸਾਰੇ।
ਤੇ ਜਿਹੜੇ ਹੁਣ ਇਹਨਾਂ ਵਿੱਚੋਂ ਲਿਖ ਕੇ ਤੇ ਆਪ ਦੇਖ ਕੇ ਆਏ ਨੇ, ਉਹ ਇਹਨਾਂ ਦੇ ਬੰਦੇ ਸੀਗੇ, ਉਹ ਕੋਈ ਬਾਹਰਲੇ ਸੀਗੇ? ਆਪ ਕਾਹਦੀਆਂ ਮਾਫੀਆਂ ਮੰਗਦਾ ਫਿਰਦਾ ਹੁਣ ਸੁਖਬੀਰ? ਜਦੋਂ ਮੈਂ ਕੋਈ ਗਲਤੀ ਨਹੀਂ ਕੀਤੀ, ਫਿਰ ਮੈਂ ਮਾਫੀ ਕਾਹਦੀ ਮੰਗਾਂ?
ਉਹਨਾਂ ਤਾਂ ਭੜਕਾਏ ਹੋਏ ਬੰਦੇ ਨੇ ਹੋਰ ਪਾਰਟੀਆਂ ਦੇ।
ਨਹੀਂ, ਹੋਰ ਕਿਹਨੇ ਭੜਕਾਤੇ? ਨਾ ਤੂੰ ਉੱਥੇ ਕੀ ਲਿਫਾਫੇ ਬੰਦ ਕਰਕੇ ਦੇ ਕੇ ਆਇਆ? ਪਹਿਲਾਂ ਵੀ ਇਹਨੇ ਉਦੋਂ ਪਹਿਲਾਂ ਵੀ ਇਹਨਾਂ ਨੇ ਡਰਾਮਾ ਕਰਿਆ ਮਾਫੀਆਂ ਦਾ। ਪਹਿਲਾਂ ਵੀ ਅਕਾਲ ਤਖਤ ਸਾਹਿਬ ਤੇ ਜਾ ਕੇ ਆਖੇ ਸਾਥੋਂ ਗਲਤੀ ਹੋ ਗਈ। ਇਹ ਨਹੀਂ ਗਲਤੀਆਂ ਮੰਨੇ ਇਹਨਾਂ ਦੀਆਂ ਉਹ ਲੋਟ ਹੋਣੀਆਂ। ਇਹਨਾਂ ਦੀ ਸਰਕਾਰ ਦੇ ਵਿੱਚ, ਇਹਨਾਂ ਦੇ ਰਾਜ ਦੇ ਵਿੱਚ ਗੁਰੂ ਸਾਹਿਬ ਦੇ ਜਿਹੜੇ ਅੰਗ ਸੀ, ਉਹ ਸਾਡਾ ਇਸ਼ਟ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਹਨੂੰ ਸਾਰੀ ਲੁਕਾਈ ਸਿਰ ਝੁਕਾਉਂਦੀ ਆ, ਉਹਨਾਂ ਦੀ ਬੇਅਦਬੀ ਇਹਨਾਂ ਦੇ ਰਾਜ ਦੇ ਵਿੱਚ ਹੋਈ। ਗਲੀਆਂ ਨਾਲੀਆਂ ਦੇ ਵਿੱਚ ਗੁਰੂ ਸਾਹਿਬ ਦੇ ਕੱਲੇ ਕੱਲੇ ਅੰਗ ਰੋਲੇ ਗਏ। ਜਿਵੇਂ ਉਹ ਰੁਲੇ ਨੇ, ਇਸੇ ਤਰ੍ਹਾਂ ਹੁਣ ਇਹ ਰੁਲਣਗੇ। ਹਜੇ ਤਾਂ ਸੁਖਬੀਰ ਸਿੰਘ ਕੁਛ ਨਹੀਂ ਹੋਇਆ, ਇਦੂੰ ਵੱਧ ਤੁਹਾਡੇ ਤੇ ਮਾੜੇ ਟਾਈਮ ਆਉਣਗੇ। ਤੁਹਾਡਾ ਬੁਰਾ ਹਾਲ ਦੇਖੀਂ ਕੀ ਹੋਣਾ ਸਾਰਿਆਂ ਦਾ, ਚਾਹੇ ਬਾਗੀ ਧੜਾ ਕੋਈ ਆ। ਇਹਨਾਂ ਨੂੰ ਲੋਕਾਂ ਨੂੰ ਜਿਹੜਾ ਹੁਣ ਸਭ ਦੇ ਸ਼ੀਸ਼ਾ ਸਾਹਮਣੇ ਆ ਗਿਆ, ਸਭ ਲੋਕਾਂ ਨੂੰ ਪਤਾ ਲੱਗ ਗਿਆ ਵੀ ਇਹਨਾਂ ਨੇ ਜੋ ਕੁਝ ਕੀਤਾ, ਇਹਨਾਂ ਦੀ ਸਰਕਾਰ ਦੇ ਵਿੱਚ ਹੋਈਆਂ, ਇਹਨਾਂ ਨੇ ਮਨਮਾਨੀਆਂ ਕੀਤੀਆਂ, ਪੰਥ ਦੀ ਪਿੱਠ ਦੇ ਵਿੱਚ ਵੱਡੇ ਛੁਰੇ ਮਾਰੇ ਨੇ। ਅੱਜ ਇਹਨਾਂ ਦੀ ਬਦੌਲਤ ਅਸੀਂ ਇੱਥੇ ਮੋਰਚਾ ਇਹਨਾਂ ਦੀ ਬਦੌਲਤ ਲਾਇਆ। ਜੇ ਉਦੋਂ ਇਹ ਇਹਨਾਂ ਦੀ ਸਰਕਾਰ ਸੀ, ਬੰਦੀ ਸਿੰਘਾਂ ਦਾ ਮਤਾ ਪਾ ਦਿੰਦੇ, ਉਦੋਂ ਬੰਦੀ ਸਿੰਘ ਰਿਹਾ ਹੋ ਜਾਂਦੇ। ਉਦੋਂ ਕਹਿੰਦੇ ਅਸੀਂ ਕੁਝ ਨਹੀਂ ਬੰਦੀ ਸਿੰਘਾਂ ਵਾਸਤੇ, ਪੰਥ ਵਾਸਤੇ ਅਸੀਂ ਕੁਝ ਨਹੀਂ ਕਰ ਸਕਦੇ। ਪੰਥ ਦੇ ਵਡੇਰੇ ਅਖੌਤੀ ਆਗੂ ਬਣੇ ਸੀਗੇ। ਜੋ ਕੁਝ ਕਰਿਆ ਇਹਨਾਂ ਨੇ ਬਿਲਕੁਲ ਗਲਤ ਕਰਿਆ। ਜਦੋਂ ਵੀ ਇਹਨਾਂ ਦੀ ਸਰਕਾਰ ਆਈ, ਪੰਥ ਦੀ ਪਿੱਠ ਤੇ ਛੁਰਾ ਹੀ ਮਾਰਿਆ, ਪੰਥ ਨਾਲ ਵਧੀਕੀਆਂ ਹੀ ਕਰੀਆਂ ਨੇ ਇਹਨਾਂ ਨੇ।
ਪਰ ਬੀਬੀ ਹਰਸਿਮਰਤ ਕਹਿ ਰਹੀ ਜਿੰਨਾ ਮੁੱਦਾ ਮੈਂ ਚੁੱਕਿਆ ਬੰਦੀ ਸਿੰਘਾਂ ਦਾ ਜਾ ਕੇ ਪਾਰਲੀਮੈਂਟ, ਇੰਨਾ ਤਾਂ ਕਿਸੇ ਹੋਰ ਨੇ ਚੱਕਿਆ ਵੀ ਨਹੀਂ ਹੈ।
ਚੱਕ ਕੇ ਕਿਹੜੇ ਉਹਨੇ ਲੱਲਣ ਲਾ ਤੇ ਕਿਹੜਾ ਬੰਦੀ ਸਿੰਘ ਰਿਹਾ ਕਰਾਤਾ ਉਹਨੇ? ਜਵਾਬ ਦੇਵੇ ਤਾਂ। ਕਿੱਥੇ ਮਤਾ ਪਾਇਆ? ਉਦੋਂ ਸਰਕਾਰ ਸੀ ਇਹਨਾਂ ਦੀ, ਉਦੋਂ ਵਿਧਾਨ ਸਭਾ ਦੇ ਵਿੱਚ ਮਤਾ ਪਾਉਂਦੇ ਵੀ ਸਾਨੂੰ ਕੋਈ ਖਤਰਾ ਨਹੀਂ। ਉਦੋਂ ਤਾਂ ਸੁਖਬੀਰ ਵਰਗੇ ਕਹਿੰਦੇ ਅਸੀਂ ਬੰਦੀ ਸਿੰਘਾਂ ਨੂੰ ਕੁਝ ਨਹੀਂ ਉਹਨਾਂ ਵਾਸਤੇ ਕਰ ਸਕਦੇ। ਹੁਣ ਉਹਨਾਂ ਨੂੰ ਬੰਦੀ ਸਿੰਘ ਵੀ ਯਾਦ ਆ ਗਏ, ਉਹਨਾਂ ਨੂੰ ਅਕਾਲ ਤਖਤ ਸਾਹਿਬ ਵੀ ਯਾਦ ਆ ਗਿਆ, ਹੁਣ ਉਹਨਾਂ ਨੂੰ ਸਾਰਾ ਕੁਝ ਯਾਦ ਆਉਂਦਾ। ਹਜੇ ਤਾਂ ਰੁਕੋ ਤਾਂ ਸਹੀ, ਕੀ ਹੋਣਾ ਹਜੇ, ਹਜੇ ਹੋਰ ਹੋਣਾ। ਗੁਰੂ ਸਾਹਿਬ ਦੇ ਅੰਗ ਇਹਨਾਂ ਦੇ ਰਾਜ ਦੇ ਵਿੱਚ ਰੁਲੇ ਨੇ। ਅਸੀਂ ਪੰਥਕ ਕਹਾਉਣੇ ਆ, ਸਾਡੇ ਰਾਜ ਦੇ ਵਿੱਚ ਗੁਰੂ ਸਾਹਿਬ ਦੇ ਸਾਡੇ ਅੱਖਾਂ ਦੇ ਸਾਹਮਣੇ ਕੋਈ ਬੇਅਦਬੀ ਕਰ ਜੇ, ਉਹਨਾਂ ਦੇ ਅੰਗ ਗਲੀਆਂ ਦੇ ਵਿੱਚ ਰੁਲਦੇ, ਫਿਰ ਲੱਖ ਲਾਹਨਤ ਆ ਸਾਡੇ ਪੰਥਕ ਕਹਾਉਣ ਦਾ। ਉਹਨਾਂ ਨੂੰ ਹੁਣ ਤੱਕ ਜਿੰਨੇ ਬੰਦੇ ਸੀ
ਜਿਹੜੇ ਬੜਾ ਬੜਾ ਇਕੱਠ ਹੁੰਦਾ ਉਹਨਾਂ ਰੈਲੀਆਂ 'ਚ, ਉਹ ਕੌਣ ਨੇ ਬੰਦੇ ਫਿਰ? ਕੀ ਉਹਨਾਂ ਨੂੰ ਦਰਦ ਨਹੀਂ ਹੈ ਜੀ ਉਹਦਾ ਮਹਾਰਾਜ ਦੀ ਬੇਅਦਬੀ ਦਾ?
ਤੇ ਇਕੱਠ ਇਹਨਾਂ ਦੇ ਲੱਖਾਂ ਦਾ ਤੁਸੀਂ ਕਹਿੰਦੇ ਹੁੰਦਾ ਇਹਨਾਂ ਦੇ ਰੈਲੀਆਂ ਦੇ ਵਿੱਚ, ਤੇ ਫਿਰ ਵੋਟ ਹੁਣ ਕਿਉਂ ਨਹੀਂ ਪਾਈ ਇਹਨਾਂ ਨੂੰ? ਹੁਣ ਆਹ ਜਲੰਧਰ ਜਿਮਨੀ ਚੋਣ ਹੋ ਕੇ ਹਟੀ ਆ, ਇਹਦੇ ਵਿੱਚ 500 ਵੋਟ ਨਹੀਂ ਪਈ ਇਹਨਾਂ ਨੂੰ। ਉਹ ਕਿੱਧਰ ਗਏ ਇਕੱਠ ਹੁਣ ਇਹਨਾਂ ਦੇ?
ਉਹ ਕਹਿੰਦੇ ਕਿ ਜੇ ਕੋਈ ਸਾਡੇ ਤੋਂ ਗਲਤੀਆਂ ਹੋਈਆਂ, ਮਹਾਰਾਜ ਬਖਸ਼ਣਹਾਰ ਨੇ, ਕਿ ਅਸੀਂ ਨੀਵੇਂ ਹੋ ਕੇ ਹੱਥ ਬੰਨ੍ਹ ਕੇ ਝੋਲੀ ਅੱਡ ਕੇ ਮਹਾਰਾਜ ਅੱਗੇ ਮਾਫੀ ਮੰਗ ਲਈ ਹੈ, ਸਿੱਖ ਪੰਥ ਸਾਨੂੰ ਪ੍ਰਵਾਨ ਕਰੇਗਾ, ਮਹਾਰਾਜ ਸਾਨੂੰ ਮਾਫ ਕਰਨਗੇ।
ਗੁਰੂ ਮਹਾਰਾਜ ਨਹੀਂ ਮਾਫ ਕਰਦਾ, ਨਾ ਪੰਥ ਕਰੇ। ਇਹ ਸਿਰਫ ਸਿਆਸੀ ਡਰਾਮਾ, ਕੁਰਸੀਆਂ ਦੁਬਾਰੇ ਹਾਸਲ ਕਰਨ ਵਾਸਤੇ, ਰਾਜ ਗੱਦੀ ਦੁਬਾਰੇ ਹਥਿਆਉਣ ਵਾਸਤੇ ਇਹ ਡਰਾਮਾ ਸਿਆਸੀ ਆ। ਉਸ ਦਿਨ ਮਾਫੀ ਦੇ ਕਾਬਲ ਹੋਣਗੇ। ਇਹ ਸਾਰੇ ਕਹਿਣ ਅਕਾਲ ਤਖਤ ਸਾਹਿਬ ਤੇ ਜਾ ਕੇ ਵੀ ਅਸੀਂ 20-20 ਸਾਲ ਚੋਣ ਨਹੀਂ ਲੜਦੇ, ਨਾ ਸਾਡਾ ਕੋਈ ਪਰਿਵਾਰਕ ਮੈਂਬਰ ਲੜੂਗਾ, ਫੇਰ ਇਹਨਾਂ ਨੂੰ ਮਾਫੀ ਦਿੱਤੀ ਜਾ ਸਕਦੀ ਹੈ, ਨਹੀਂ ਨਹੀਂ।
ਅੱਛਾ, ਅਕਾਲ ਤਖਤ ਸਾਹਿਬ ਜਥੇਦਾਰ ਹੁਣ ਆਜ਼ਾਦ ਲੱਗਦਾ ਤੁਹਾਨੂੰ? ਪਹਿਲਾਂ ਉਹਨਾਂ ਤੇ ਤੁਸੀਂ ਇਲਜ਼ਾਮ ਲਾਉਂਦੇ ਰਹੇ ਕਿ ਲਿਫਾਫਿਆਂ 'ਚੋਂ ਨਿਕਲਦੇ ਨੇ, ਉਹਨਾਂ ਦੇ ਕਹਿਣ ਤੇ ਚੱਲਦੇ ਨੇ ਬਾਦਲਾਂ ਦੇ ਕਹਿਣ ਤੋਂ, ਪਰ ਹੁਣ ਆਜ਼ਾਦ ਲੱਗਦੀ ਹੈ ਐਸਜੀਪੀਸੀ ਤੇ ਨਾਲ ਅਕਾਲ ਸਾਹਿਬ ਦੇ ਜਥੇਦਾਰ ਜਾਂ ਪੰਜ ਸਿੰਘ ਸਾਹਿਬਾਨ ਜਿਹੜੇ ਵੱਖ-ਵੱਖ ਧਾਮਾਂ ਤੇ ਬੈਠੇ ਨੇ?
ਉਹ ਤਾਂ ਆਪ ਉਹਨਾਂ ਦੇ ਬਣਾਏ ਹੋਏ ਨੇ, ਆਜ਼ਾਦ ਕਿੱਥੋਂ ਹੋ ਗਏ? ਜੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਆਜ਼ਾਦ ਹੁੰਦਾ, ਜਿਵੇਂ ਹੁਣ ਇਹਨਾਂ ਨੇ ਗਲਤੀ ਮੰਨੀ ਇਹਨਾਂ ਦੇ ਗਲ 'ਚ ਸੰਗਲ ਪੈਂਦੇ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਂਦੀ ਵੀ ਤੁਹਾਡਾ ਰਾਜ ਹੋਵੇ, ਗੁਰੂ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਹੋਣ, ਤੁਸੀਂ ਨੇ ਆਹ ਕਰਤੂਤਾਂ ਕਰੀਆਂ ਨੇ।
ਉਹ ਸਜ਼ਾ ਦਿੱਤੀ ਹੈ ਪਿਛਲੇ ਦਿਨ ਇੱਕ।
ਇਹਨਾਂ ਨੂੰ ਪੰਥ ਚੋਂ ਕਿਉਂ ਨਹੀਂ ਛੇਕਿਆ? ਜਿਹਦੇ ਰਾਜ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀ ਹੋ ਗਈ ਹੋਵੇ, ਨਾਲੀਆਂ ਗਲੀਆਂ ਦੇ ਵਿੱਚ ਜਿਨ੍ਹਾਂ ਨੇ ਅੰਗ ਖਿਲਾਰਤੇ ਹੋਣ, ਇਹਨਾਂ ਦੇ ਰਾਜ ਦੇ ਵਿੱਚ ਹਜੇ ਸਿੱਖੀ ਦੇ ਲਾਇਕ ਨੇ? ਇਹਨਾਂ ਨੂੰ ਤਾਂ ਪੰਥ ਚੋਂ ਕੱਢ ਦੇਣਾ ਚਾਹੀਦਾ, ਸੇਕ ਦੇਣਾ ਚਾਹੀਦਾ ਸੀ। ਜੇ ਅਕਲ ਜਥੇਦਾਰ ਹੁੰਦਾ ਅਕਾਲੀ ਫੂਲਾ ਸਿੰਘ ਵਾਲਾ, ਇਹਨਾਂ ਦੇ ਗਲ 'ਚ ਸੰਗਲ ਪਾਉਣੇ ਸੀਗੇ।
ਪਰ ਸੁਖਬੀਰ ਬਾਦਲ ਕਹਿ ਰਿਹਾ ਕਿ ਬੇਅਦਬੀ ਤਾਂ ਹੁਣ ਵੀ ਹੋ ਰਹੀਆਂ ਨੇ, ਕਾਂਗਰਸ ਸਰਕਾਰ ਦੇ ਵਿੱਚ ਵੀ ਹੋਈਆਂ, ਕੱਲੀ ਅਕਾਲੀ ਦਲ ਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ?
ਜੇ ਇਹ ਸਜ਼ਾ ਦਿੰਦੇ ਉਦੋਂ ਸਖਤ, ਤੁਰੀਆਂ ਕਿੱਥੋਂ ਨੇ? ਜੇ ਉਸ ਵੇਲੇ ਸਜ਼ਾ ਦਿੰਦੇ, ਕਿਸੇ ਜ਼ਰੂਰਤ ਸੀ ਹੁਣ ਕਰਨ ਦੀ? ਉਦੋਂ ਤਾਂ ਇਹਨਾਂ ਨੇ ਬੇਅਦਬੀਆਂ ਦਾ ਸਾਥ ਦਿੱਤਾ ਉਹਨਾਂ ਨੇ।
ਉਹ ਸਿਲਸਿਲਾ ਚੱਲੀ ਜਾਂਦਾ। ਜਦੋਂ ਗੁਰੂ ਸਾਹਿਬ ਨੇ ਮਸੰਦ ਥਾਪੇ ਸੀਗੇ, ਉਹਨਾਂ ਨੂੰ ਕਿ ਮਸੰਦ ਜਿਹੜੇ ਸੇਵਾਦਾਰ ਵੀ ਤੁਸੀਂ ਪਿੰਡਾਂ ਦੇ ਵਿੱਚ ਜਾਣਾ, ਸਿੱਖੀ ਦਾ ਪ੍ਰਚਾਰ ਕਰਨਾ ਤੇ ਜਿਹੜੀ ਕਾਰ ਸੇਵਾ ਹੋਣੀ ਆ ਉਹ ਲੈ ਕੇ ਆਉਣੀ ਆ। ਪਹਿਲਾਂ ਚੰਗਾ ਕੰਮ ਕਰਦੇ ਰਹੇ ਮਹਾਰਾਜ ਦੇ ਹੁਕਮ ਦੇ ਵਿੱਚ। ਜਦੋਂ ਮਸੰਦ ਆਪਦੇ ਹੁਦਰੀਆਂ ਕਰਨ ਲੱਗ ਗਏ ਤੇ ਸੰਗਤਾਂ ਨੇ ਸ਼ਿਕਾਇਤ ਕਰਤੀ, ਸੱਚੇ ਪਾਤਸ਼ਾਹ ਇਹ ਤੁਸੀਂ ਤੋਰੇ ਸੀ, ਇਹ ਤਾਂ ਹੁਣ ਆਪਦੀਆਂ ਮਰਜ਼ੀਆਂ ਕਰਦੇ, ਕਾਰ ਭੇਟਾ ਦਿੰਦੇ ਅਸੀਂ, ਆਪਦੇ ਘਰਾਂ 'ਚ ਹੀ ਰੱਖੀ ਜਾਂਦੇ ਨੇ। ਤੇ ਗੁਰੂ ਸਾਹਿਬ ਨੇ ਫਿਰ ਉੱਥੇ ਕੜਾਹਾ ਅੱਜ ਵੀ ਪਿਆ ਉਸੇ ਅਨੰਦਪੁਰ ਸਾਹਿਬ, ਗਰਮ ਕਰਾ ਕੇ ਤੇਲ ਵਾਲੇ ਗਰਮ ਕੜਾਹੇ ਦੇ ਵਿੱਚ ਸਿੱਟੇ ਤੇ ਮਸੰਦ। ਜੇ ਜਥੇਦਾਰ ਚੰਗੇ ਹੁੰਦੇ ਨੇ, ਇਹਨਾਂ ਨੇ ਗਰਮ ਕੜਾਹਾ ਕਰਾ ਕੇ ਉੱਥੇ ਤੇਲ ਦੇ ਵਿੱਚ ਸਿੱਟਦਾ ਇਹਨਾਂ ਨੂੰ।
ਕਿਹਨੂੰ?
ਜਿਹੜੇ ਜਿਨ੍ਹਾਂ ਨੇ ਬੇਅਦਬੀ ਕਰਾਈ ਹੈ ਬਾਦਲ ਕੇ ਵਾਲੇ ਨੂੰ, ਹੋਰ ਕਿਹਨੂੰ ਸਿੱਟਣੇ ਚਾਹੀਦੇ।
ਸਾਰਿਆਂ ਨੂੰ
ਜਦੋਂ ਮਸੰਦ ਸਿੱਟੇ ਨੇ ਗੁਰੂ ਸਾਹਿਬ ਨੇ ਥਾਪੇ ਹੋਏ, ਇਹ ਨੇੜਿਓਂ ਲੱਗਦੇ ਤੇ ਉਦੋਂ ਉਹਨਾਂ ਨੇ ਤਾਂ ਕੋਈ ਬੇਅਦਬੀ ਨਹੀਂ ਸੀ ਕਰੀ।
ਕਿਹੜੀ ਸਜ਼ਾ ਮਿਲੀ ਸੀ ਉਹਨਾਂ ਨੂੰ?
ਦੇਖੋ, ਸਜ਼ਾ ਕੌਣ ਦੇਊ? ਅਕਾਲੀ ਫੂਲਾ ਸਿੰਘ ਵਰਗਾ ਜਥੇਦਾਰ ਜੇ ਕੋਈ ਆਊ ਅਕਾਲ ਤਖਤ ਤੇ ਫੇਰ ਗੱਲ ਬਣਨੀ ਹੈ। ਇਹ ਵੀ ਜਥੇਦਾਰ ਤਾਂ ਆਪ ਇਹਨਾਂ ਦੇ ਥਾਪੇ ਹੋਏ ਨੇ, ਇਹ ਕੀ ਇਹਨਾਂ ਨੂੰ ਕਹਿਣਗੇ? ਜਾਂ ਜਥੇਦਾਰ ਦੇ ਵਿੱਚ ਜੇ ਅਕਾਲ ਤਖਤ ਤੇ ਬੈਠਾ ਜੁਰਤ ਆ, ਉਹਨੂੰ ਕਹੇ, ਇਹਨਾਂ ਨੂੰ ਕਹੇ ਵੀ ਤੁਹਾਨੂੰ ਇਹ ਸਜ਼ਾ, ਤੁਸੀਂ 20-20 ਸਾਲ ਇਲੈਕਸ਼ਨ ਨਹੀਂ ਲੜਨੀ, ਤੁਹਾਡੇ ਪਰਿਵਾਰਕ ਮੈਂਬਰ ਲੜੇ। ਕਹੇ ਤਾਂ ਸਹੀ। ਜੇ ਆਥਣ ਉਹਨਾਂ ਨੂੰ ਲੋਕ ਘਰ ਨੂੰ ਤੋਰ ਦੇਣਾ, ਹੈਗੀ ਜੁਰਤ ਉਹਦੇ ਵਿੱਚ?
ਪਰ ਉਹ ਕਹਿੰਦੇ ਸਿੱਖ ਮਰਿਆਦਾ ਜਿਹੜੀ ਸਜ਼ਾਵਾਂ ਮਿਲਦੀਆਂ ਨੇ, ਉਹ ਕਹਿੰਦਾ ਕਿ ਉਹ ਪ੍ਰਵਾਨ ਹੁੰਦੀਆਂ ਨੇ। ਜਿਵੇਂ ਹੁਣ ਪਿੱਛੇ ਜਿਹੇ ਇੱਕ ਦਿੱਤੀ ਸੀ ਸਜ਼ਾ ਜਥੇਦਾਰ ਨੂੰ, ਉਹ ਕਹਿੰਦੇ ਕਿ ਇਹਨਾਂ ਨੇ ਗਲਤੀ ਕੀਤੀ ਹੈ ਸਿੰਘ ਨੇ, ਕਿ ਇਹਨਾਂ ਨੂੰ ਅੰਮ੍ਰਿਤ ਵੇਲੇ ਪਾਠ ਕਰਨ ਦੀ, ਹੋਰ ਸੇਵਾ ਗੁਰਦੁਆਰਾ ਸਾਹਿਬ ਦੇ ਪਾਠ ਕਰਨ ਦੀ ਸਜ਼ਾ ਲਾਈ ਹੋਈ ਹੈ।
ਇਹ ਕਾਹਦੀ ਸਜ਼ਾ ਹੋ ਗਈ? ਪਾਠ ਕਰਨਾ ਕੋਈ ਸਜ਼ਾ ਗਈ? ਜਾਂ ਜੋੜੇ ਝਾੜਨਾ ਕੋਈ ਸਜ਼ਾ ਗਈ? ਇਹ ਸਜ਼ਾ ਨਹੀਂ ਹੈਗੀ। ਸਜ਼ਾ ਤਾਂ ਅਕਾਲੀ ਫੂਲਾ ਸਿੰਘ ਨੂੰ ਪੁੱਛ ਕੇ ਦੇਖਿਓ ਵੀ ਕਿਵੇਂ ਦਿੱਤੇ ਮਹਾਰਾਜਾ ਰਣਜੀਤ ਸਿੰਘ ਨੂੰ। ਇਸ ਕਰਕੇ ਹਜੇ ਤੱਕ ਕੋਈ ਮਹਾਰਾਜਾ ਰਾਜਾ ਰਣਜੀਤ ਸਿੰਘ ਵਰਗਾ ਕੋਈ ਰਾਜਾ ਨਹੀਂ ਹੋਇਆ ਤੇ ਅਕਾਲੀ ਫੂਲਾ ਸਿੰਘ ਵਰਗਾ ਜਥੇਦਾਰ ਮੁੜ ਕੇ ਕੋਈ ਆਇਆ ਹੀ ਨਹੀਂ। ਜਿੱਦਣ ਆ ਗਿਆ, ਉਦਣ ਸਾਰੇ ਫੈਸਲੇ ਹੋ ਜਾਣਗੇ, ਫਿਰ ਪਤਾ ਲੱਗ ਜੂ ਇਹਨਾਂ ਨੂੰ ਵੀ ਇਹ ਕਿੰਨੇ ਕੁ ਪਾਣੀ 'ਚ ਨੇ।
ਐਸਜੀਪੀਸੀ ਦੀ ਚੋਣਾਂ ਵੀ ਨਜ਼ਦੀਕ ਨੇ, 11 ਮਹੀਨੇ ਦੱਸਿਆ ਜਾ ਰਿਹਾ ਹੈ। ਕੀ ਲੱਗਦਾ ਕਿ ਕੁਝ ਬਦਲਾਅ ਲਿਆਉਣਗੇ ਲੋਕ ਨਵੇਂ ਸਿਰੇ ਤੋਂ? ਕੋਈ ਨਵਾਂ ਜਥੇਦਾਰ ਆਏਗਾ, ਨਵਾਂ ਕੋਈ ਨਾ ਕੋਈ ਕਮੇਟੀ ਬਣੇਗੀ, ਉਸ ਮੁਤਾਬਕ ਸਿੱਖ ਪੰਥ ਕਿਤੇ ਨਾ ਕਿਤੇ ਚੜ੍ਹਦੀ ਕਲਾ 'ਚ ਹੋ ਸਕਦਾ?
ਦੇਖੋ, ਨਵਾਂ ਜਥੇਦਾਰ ਕਿਹਨੂੰ ਬਣਾਉਣਾ ਸੀ ਨੇ? ਜਥੇਦਾਰ ਸਾਡਾ ਥਾਪਿਆ ਹੋਇਆ ਸਰਬੱਤ ਖਾਲਸੇ ਨੇ, ਭਾਈ ਜਗਤਾਰ ਸਿੰਘ ਹਵਾਰਾ, ਜਿਹੜਾ ਜੇਲ੍ਹ ਦੇ ਵਿੱਚ ਬੈਠਾ, ਉਹਨੂੰ ਲਿਆਵਾਂਗੇ ਅਸੀਂ, ਉਹਨੂੰ ਅਕਾਲ ਤਖਤ ਸਾਹਿਬ ਤੇ ਬਿਠਾਵਾਂਗੇ। ਤੇ ਜਿਹੜੀ ਸ਼੍ਰੋਮਣੀ ਕਮੇਟੀ ਆ, ਇਹਨਾਂ ਨੂੰ ਬਦਲਣੇ ਲੋਕ ਬੈਠੇ ਨੇ। ਜਦੋਂ ਇਹਨਾਂ ਨੂੰ ਸੱਤਾ ਦੇ ਵਿੱਚੋਂ ਖਤਮ ਕਰਤਾ ਤੇ ਸ਼੍ਰੋਮਣੀ ਕਮੇਟੀ ਦੇ ਵਿੱਚ ਲੋਕ ਛੱਡਣਗੇ? ਉਹ ਸਾਰੇ ਤਿਆਰੀ ਕਰੀ ਬੈਠੇ ਨੇ, ਇੱਕ ਵਾਰ ਇਲੈਕਸ਼ਨ ਹੋਵੇ ਤਾਂ ਸਹੀ। ਜੋ ਇਹਨਾਂ ਨੇ ਕਰਿਆ, ਹੁਣ ਇਹ ਡਰਾਮੇ ਕਰਦੇ ਫਿਰਦੇ ਨੇ, ਬਾਗੀ ਧੜਾ ਬਣ ਗਿਆ। ਇਹ ਇਸੇ ਕਰਕੇ ਬਣਿਆ ਬਾਗੀ ਧੜਾ, ਹੋਰ ਕੁਝ ਨਹੀਂ ਹੋਇਆ। ਨਾ ਤਾਂ ਇਹਨਾਂ ਦੇ ਵਿਧਾਨ ਸਭਾ ਕੋਈ ਹੱਥ ਲੱਗੀ ਸੀਟ, ਦੋ ਬੰਦੇ ਤੇ ਹੁਣ ਦੂਜਾ ਨਾ ਲੋਕ ਸਭਾ ਦੇ ਵਿੱਚ ਸਾਰੇ ਹਾਰ ਗਏ।
ਐਸਜੀਪੀਸੀ ਵਾਲੇ ਪਾਸੇ ਨੂੰ ਭੱਜ ਗਏ।
ਇਸ ਕਰਕੇ ਹੁਣ ਇਹਨਾਂ ਨੂੰ ਐ ਹੋਵੇ ਵੀ ਸ਼੍ਰੋਮਣੀ ਕਮੇਟੀ ਦੇ ਵਿੱਚ ਕਿਵੇਂ ਬਚਾਈਏ ਆਪਾਂ। ਦੋ ਧੜੇ ਜਾਣ ਕੇ ਬਣੇ ਨੇ, ਇਹ ਡਰਾਮੇ ਕਰਦੇ ਫਿਰਦੇ ਨੇ। ਜਦੋਂ ਇਲੈਕਸ਼ਨ ਆਈ ਫਿਰ ਇਹਨਾਂ ਨੇ ਇਕੱਠੇ ਹੋ ਜਾਣਾ। 20 ਵਾਰੀ ਇਹ ਇਕੱਠੇ ਹੋਏ ਨੇ, ਚੰਦੂ ਮਾਜਰਾ ਕਈ ਵਾਰੀ ਭੱਜਿਆ ਇਹਨਾਂ ਚੋਂ, ਜਗੀਰੋ ਕਈ ਵਾਰੀ ਭੱਜੀ ਆ, ਫਿਰ ਇਕੱਠੇ ਹੋ ਜਾਂਦੇ ਨੇ। ਇਹ ਤਾਂ ਥੁੱਕ ਕੇ ਚੱਟਣ ਵਾਲੇ ਬੰਦੇ ਨੇ, ਬੇਗੈਰਤ, ਕੁਰਸੀ ਖਾਤਰ ਡਰਾਮੇ ਕਰਦੇ ਫਿਰਦੇ ਨੇ। ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ, ਸਾਰੇ ਸਿੱਖ ਪੰਥ ਨੂੰ ਬੇਨਤੀ ਕਰਨਾ ਚਾਹੁੰਦਾ, ਜਿੰਨੇ ਵੀ ਨੇ ਇਹ ਬਾਦਲ ਦਲੀਏ ਨੇ, ਚਾਹੇ ਬਾਗੀ ਧੜਾ ਚਾਹੇ ਕੋਈ ਆ, ਇਹਨਾਂ ਨੂੰ ਮੂੰਹ ਨਾ ਲਾਇਓ, ਕੋਈ ਇਹਨਾਂ ਦੇ ਪਿੰਡਾਂ 'ਚ ਨਾ ਵਾੜੇ। ਇਹਨਾਂ ਨੇ ਆਪ ਮੰਨ ਲਿਆ ਵੀ ਅਸੀਂ ਗਲਤੀਆਂ ਕੀਤੀਆਂ ਨੇ। ਹੁਣ ਜਿਹਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਜਿਨ੍ਹਾਂ ਦੇ ਰਾਜ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਰੁਲਿਆ ਹੋਵੇ, ਉਹ ਮਾਫੀ ਦੇ ਲਾਇਕ ਹੈਗੇ ਆ, ਉਹ ਪਿੰਡਾਂ ਦੇ ਵਿੱਚ ਜਾਣ ਜੋਗੇ ਹੈਗੇ ਆ। ਜਿਹੜੇ ਉਹਨਾਂ ਦੇ ਮਗਰ ਤੁਰਨਗੇ, ਉਹ ਵੀ ਦੋਸ਼ੀ ਨੇ। ਇਸ ਕਰਕੇ ਹੁਣ ਉਹ ਆਪਦਾ ਪੜ੍ਹਿਆ ਵਿਚਾਰਨ ਜਿਹੜੇ ਲੋਕ ਨੇ।